ਸਤਿ ਸ੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਈ ਭਾਨਾ ਸਿੱਧੂ ਤੇ ਕਿੰਨਾ ਤਸ਼ੱਦਦ ਹੋ ਰਿਹਾ ਹੈ ਨਾ, ਪਰਚਿਆਂ ਦੇ ਪਰਚੇ ਪਾਏ ਜਾ ਰਹੇ ਆ ਉਸ ਉੱਤੇ। ਬਈ ਤਿੰਨ ਕੇ ਚਾਰ, ਚਾਰ ਪਰਚੇ ਹੋ ਗਏ ਉਹਦੇ ਤੇ। ਤੇ 29 ਤਰੀਕ ਨੂੰ ਪੰਜਾਬੀਓ ਤੁਸੀਂ ਬਹੁਤ ਜ਼ਿਆਦਾ ਰਿਕਾਰਡ ਤੋੜ ਇਕੱਠ ਕੀਤਾ ਹੈ ਨਾ ਕੋਟ ਦੁੰਨੇ ਦੇ ਵਿੱਚ। ਤੇ ਪਰ ਦੇਖੋ, ਘਰੇ ਲੋਕ ਪਹੁੰਚੇ ਨਹੀਂ, ਪਹਿਲਾਂ ਇੱਕ ਪਰਚਾ ਹੋਰ ਪਾਤਾ, ਚੌਥਾ ਪਰਚਾ। ਤੇ ਭਾਨਾ ਸਿੱਧੂ ਤੇ ਪਰਚੇ ਪਾਉਣ ਦੀ ਜਿਵੇਂ ਮਤਲਬ ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ ਨਾ ਕਿ ਵੀ ਪਰਚੇ ਤੇ ਪਰਚੇ, ਪਰਚੇ ਤੇ ਪਰਚੇ। ਪਰ ਕੀ ਜਿਹੜੇ ਏਜੰਟ ਆ, ਏਜੰਟ ਵੀ ਤਾਂ ਠੱਗੀ ਕਰ ਰਹੇ ਆ ਲੋਕਾਂ ਨਾਲ ਨਾ, ਉਹਨਾਂ ਦੇ ਪਰਚੇ ਫਿਰ ਕਿਉਂ ਨਹੀਂ ਪਾਏ ਜਾ ਰਹੇ? ਜੇ ਉਹਨਾਂ ਦੇ ਪਰਚੇ ਪਏ ਵੀ ਆ ਤਾਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਸਿੱਧੇ ਮੂੰਹ ਤਾਂ ਏਜੰਟ ਵੀ ਨਹੀਂ ਬੋਲਦੇ। ਇੱਕ ਆਪਾਂ ਅੱਜ ਇੱਕ ਰਿਕਾਰਡਿੰਗ ਹੋਰ ਦੇਖੀ ਹੈ, ਉਹਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਨਾ, ਉਹਦੇ ਵਿੱਚ ਉਹ ਵੀ ਕਿੰਨਾ ਰਫ ਬੋਲ ਰਿਹਾ ਮੂਹਰੋਂ। ਤੇ ਸੋ ਅੱਜ ਕਾਲ ਸੀਗੀ ਸਿਮਰਨਜੀਤ ਸਿੰਘ ਮਾਨ ਦੀ, ਜਿਹੜੇ ਐਮਪੀ ਨੇ, ਉਹਨਾਂ ਨੇ ਰੇਲਾਂ ਰੋਕਣੀਆਂ ਸੀਗੀਆਂ ਨਾ। ਤੁਹਾਨੂੰ ਪਤਾ ਅੱਜ ਕੀ ਕੁਛ ਹੋਇਆ ਨਾ, ਰੇਲਾਂ ਰੋਕਣੀਆਂ ਸੀਗੀਆਂ ਉੱਥੇ, ਸਿਮਰਨਜੀਤ ਮਾਨ ਨੂੰ ਵੀ ਘਰੇ ਹੀ ਨਜ਼ਰਬੰਦ ਕਰਤਾ, ਹੋਰ ਮੁੰਡਿਆਂ ਨੂੰ ਚੱਕਿਆ ਗਿਆ, ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਰਾਜ ਸਿੰਘ ਖਾਲਸੇ ਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਵੀ ਜਾਣੀ ਕਿ ਕੁਛ ਹੱਦ ਤੱਕ ਰੇਲਾਂ ਰੋਕਣ ਦੇ ਵਿੱਚ ਕਾਮਯਾਬ ਵੀ ਹੋਏ ਆ। ਆਪਾਂ ਸੀਰੇ ਦੀ ਵੀਡੀਓ ਦੇਖੀ ਹੈ ਸਾਰਿਆਂ ਨੇ ਹਨਾ, ਝੋਟੇ ਦੇ ਨਾਲ ਹੁੰਦਾ ਜਿਹੜਾ, ਝੋਟੇ ਨੂੰ ਵੀ ਅੱਜ ਨਜ਼ਰਬੰਦ ਕੀਤਾ, ਅਰੈਸਟ ਕੀਤਾ ਗਿਆ ਘਰੇ, ਤੇ ਵੀ ਇਹ ਇਕੱਠ ਨਾ ਹੋ ਸਕੇ। ਤੇ ਸੋ ਪਰਸੋਂ 3 ਤਰੀਕ ਦੀ ਫੇਰ ਕਾਲ ਆ, ਸਾਰੇ ਸੰਯੁਕਤ ਕਿਸਾਨ ਮੋਰਚੇ ਨੇ ਵੀ ਕਾਲ ਦਿੱਤੀ ਹੈ ਨਾ ਨਾਲ, ਬਈ ਉਹਦੇ ਇਕੱਠ ਕਰਨਾ, ਪੂਰੇ ਵੱਡੇ ਪੱਧਰ ਤੇ ਇਕੱਠ ਕਰਕੇ ਉਹਦੇ ਦਿਖਾਉਣਾ ਹੈ ਤਾਂ ਕਿ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾ ਸਕੇ। ਹਾਂ, ਜਿੱਥੇ ਵੀ ਇਕੱਠ ਹੁੰਦਾ, ਬੰਦੀ ਸਿੰਘਾਂ ਦੀ ਗੱਲ ਹੋਣੀ ਜ਼ਰੂਰੀ ਆ ਉੱਥੇ, ਅੰਮ੍ਰਿਤਪਾਲ ਦੀ ਗੱਲ ਹੋਣੀ ਜ਼ਰੂਰੀ ਆ ਉੱਥੇ, ਕਿਉਂਕਿ ਅੰਮ੍ਰਿਤਪਾਲ ਵੀ ਪੰਜਾਬ ਦਾ ਪੁੱਤ ਹੈ। ਉਹ ਕਿੰਨੇ ਸਿੰਘ ਆ ਜਿਹੜੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੇ ਵੇ ਆ, ਉਹਨਾਂ ਨੂੰ ਵੀ ਰਿਹਾ ਕਰਾਉਣਾ ਆਪਾਂ ਪੰਜਾਬੀਓ। ਇਹੀ ਇਕੱਠ ਕਿਤੇ ਅੰਮ੍ਰਿਤਪਾਲ ਵੇਲੇ ਕੀਤਾ ਹੁੰਦਾ ਪਹਿਲਾਂ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ। ਤੇ ਚਲੋ ਹੁਣ ਵੀ ਉਹਦੇ ਝੋਟੇ ਨੇ ਬਹੁਤ ਹੱਕ ਦੇ ਵਿੱਚ ਬੋਲਿਆ, ਝੋਟੇ ਨੇ ਬਹੁਤ ਵਧੀਆ ਗੱਲਬਾਤ ਕਰੀ, ਉਹਦੇ ਦੀਪ ਬਾਈ ਦੀ ਗੱਲ ਕੀਤੀ ਉਹਨੇ, ਅੰਮ੍ਰਿਤਪਾਲ ਦੀ ਗੱਲ ਕੀਤੀ ਹੈ ਨਾ। ਸਾਰਿਆਂ ਨੂੰ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਮੰਚ ਤੇ ਇਕੱਠਾ ਹੋ ਜਾਣਾ ਚਾਹੀਦਾ, ਕਿਉਂਕਿ ਪੰਜਾਬ ਦੀ ਗੱਲ ਹੈ, ਪੰਜਾਬ ਦੀ ਹੋਂਦ ਦੀ ਗੱਲ ਆ। ਤੇ ਸੋ ਇਹ ਉਲਝਾਇਆ ਜਾ ਰਿਹਾ ਕਿਉਂਕਿ 13 ਤਰੀਕ ਦੀ ਕਿਸਾਨ ਜਥੇਬੰਦੀਆਂ ਦੀ ਕਾਲ ਆ ਦਿੱਲੀ ਜਾਣ ਦੀ, ਉਹਦੇ ਵਿੱਚ ਉਲਝਾ ਰਹੀ ਹੈ ਸਰਕਾਰਾਂ, ਪ੍ਰਸ਼ਾਸਨ ਵੀ ਇਹ ਉਲਝੇ ਰਹਿਣ, ਕੁਛ ਲੋਕ ਭਾਨੇ ਵਾਲੇ ਚੱਕਰ 'ਚ ਉਲਝੇ ਰਹਿਣ ਤੇ ਇਹਨਾਂ ਦਾ ਦਿੱਲੀ ਜਾਣ ਵਾਲਾ ਪ੍ਰੋਗਰਾਮ ਆ, ਉਹ ਵੀ ਜਾਣੀ ਕਿ ਕੈਂਸਲ ਹੋ ਜੇ। ਸੋ ਪੰਜਾਬੀਓ, ਆਪਾਂ ਵੱਧ ਤੋਂ ਵੱਧ ਇਕੱਠ ਕਰਨਾ ਪਰਸੋਂ, ਭਾਨੇ ਸਿੱਧੂ ਨੂੰ ਛੁਡਵਾਉਣਾ ਗਾ ਤੇ ਉਸ ਤੋਂ ਬਾਅਦ ਸਾਰਿਆਂ ਨੇ ਆਪਾਂ ਦਿੱਲੀ ਜਾਣਾ ਜਿਹੜੀਆਂ ਆਪਣੀਆਂ ਮੰਗਾਂ ਰਹਿੰਦੀਆਂ ਕਿਸਾਨ ਜਥੇਬੰਦੀਆਂ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜਨਾ, ਜਿਵੇਂ ਪਹਿਲਾਂ ਖੜੇ ਸੀ ਉਸੇ ਤਰ੍ਹਾਂ ਆਪਾਂ ਹੁਣ ਫੇਰ ਦਿੱਲੀ ਜਾਣਾ, ਕਿਸਾਨ ਜਥੇਬੰਦੀਆਂ ਦੇ ਨਾਲ ਖੜਨਾ, ਡਟ ਕੇ ਉਹਨਾਂ ਦੀ ਹਮਾਇਤ ਕਰਨੀ ਹੈ ਤੇ ਜਿਹੜੀਆਂ ਮੰਗਾਂ ਰਹਿੰਦੀਆਂ ਸੀ ਉਹ ਆਪਾਂ ਮਨਵਾ ਕੇ ਲਿਆਉਣੀਆਂ। ਤੇ ਸੋ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਦੇ ਨਾਲ ਜੁੜੇ ਰਹੋ। ਚੈਨਲ ਆਪਣਾ ਰੰਗਲਾ ਪੰਜਾਬ ਆ, YouTube ਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੰਜਾਬ ਪੱਖੀ, ਪੰਜਾਬ ਦੇ ਹਿੱਤ ਦੀਆਂ ਗੱਲਾਂ ਤੇ ਵੀਡੀਓ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਰਹਿੰਦੇ ਆ। ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਹੋਰ ਤੁਹਾਥੋਂ ਕੁਛ ਨਹੀਂ ਮੰਗਦੇ, ਹਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ YouTube ਤੇ, Facebook ਤੇ ਚੈਨਲ ਨੂੰ ਫੋਲੋ ਕਰ ਲਓ। ਤੇ ਭਾਨੇ ਦੇ ਹੱਕ ਦੇ ਵਿੱਚ ਜਿੰਨਾ 29 ਤਰੀਕ ਨੂੰ ਇਕੱਠ ਕੀਤਾ ਸੀ, 3 ਤਰੀਕ ਨੂੰ ਉਦੋਂ ਵੀ ਵੱਧ ਇਕੱਠ ਕਰਕੇ ਦਿਖਾ ਦਿਓ, ਕਿਉਂਕਿ ਬੰਦੇ ਨੂੰ ਹੌਸਲਾ ਹੋ ਜਾਂਦਾ ਇੱਕ। ਤੁਸੀਂ ਵੇਖਿਆ ਹੋਊਗਾ ਪਹਿਲੇ ਦਿਨ ਜਿੱਦੇ ਭਾਨੇ ਨੂੰ ਮੈਡੀਕਲ ਵਾਸਤੇ ਲਿਆਂਦਾ, ਉਦੋਂ ਹੀ ਭਾਨਾ ਪੂਰਾ ਬੋਲਿਆ ਸੀ, ਹਨਾ। ਕਹਿੰਦਾ ਸੀਗਾ ਮੈਂ ਲੜਾਈ ਲੜਦਾ ਰਹੂੰਗਾ। ਦੂਜੀ ਵਾਰ ਜਦੋਂ ਲੈ ਕੇ ਆਏ, ਉਹਨੂੰ ਬੋਲਣ ਨਹੀਂ ਦਿੱਤਾ, ਪੱਤਰਕਾਰਾਂ ਨੂੰ ਵੀ ਧੱਕੇ ਜੇ ਮਾਰੇ ਗਏ, ਕੈਮਰੇ ਕੂਮਰੇ ਖੋਹਦੇ ਸੀਗੇ। ਤੇ ਪਰ ਪਰਸੋਂ ਕਿ ਕੱਲ ਜਦੋਂ ਫੇਰ ਉਹਨੂੰ ਲੈ ਕੇ ਆਂਦਾ ਉੱਥੇ, ਫੇਰ ਉਹ ਬੋਲਿਆ ਵੀ ਮੈਂ ਦਬਦਾ ਨਹੀਂ, ਲੜਾਈ ਲੜਦਾ ਰਹੂੰਗਾ, ਕਿਉਂਕਿ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਮੇਰੇ ਪਿੱਛੇ ਇਕੱਠ ਬਹੁਤ ਕੀਤਾ, ਲੋਕ ਮੇਰੇ ਨਾਲ ਖੜੇ ਆ। ਤੇ ਆਪਾਂ ਨੂੰ ਖੜਨਾ ਚਾਹੀਦਾ ਬਾਈ ਦੇ ਨਾਲ, ਠੀਕ ਹੈ। ਉਹ ਪੰਜਾਬ ਦੇ ਹੱਕਾਂ ਦੀ ਉਹਨੇ ਗੱਲ ਕੀਤੀ ਹੈ, ਸਾਰੇ ਜਣੇ ਖੜ ਜਾਓ। ਪਰਚੇ ਦੇਖੋ ਤੁਸੀਂ ਕਿਵੇਂ ਪਾ ਰਹੇ ਆ, ਚੈਨੀ ਚੋਰੀ ਦਾ ਪਰਚਾ। ਕੀ ਲੱਗਦਾ ਬੰਦਾ ਵੀ ਚੈਨੀ ਚੋਰ ਹੋਊਗਾ? ਸਕਾਰਪੀਓ ਗੱਡੀ ਤੇ 10-12 ਲੱਖ ਵਾਲੀ ਤੇ ਜਾਊਗਾ, ਚੈਨੀ ਲੁੱਟ ਕੇ ਲਿਆਊਗਾ? ਹਾਂ, ਜਿੱਥੇ ਗਲਤ ਹੈ ਉੱਥੇ ਗਲਤ ਨੂੰ ਗਲਤ ਕਹੋ। ਜੇ ਕਿਤੇ ਹਾਂ ਭਾਨੇ ਦੀ ਸ਼ਬਦਾਵਲੀ ਮਾੜੀ ਜਿਹੀ ਰੂਡ ਆ, ਸਿੱਧਾ ਚੱਲਦਾ, ਉੱਥੇ ਆਪਾਂ ਵੀ ਕਹਿਣੇ ਆ ਵੀ ਭਾਨਾ ਬੋਲ ਜਜ਼ਬਾਤੀ ਬੰਦਾ, ਉਹ ਕਈ ਵਾਰ ਗਰਮ ਬੋਲ ਜਾਂਦਾ। ਹਾਂ, ਉੱਥੇ ਗਲਤ ਆ, ਉਹ ਗਲਤ ਨੂੰ ਗਲਤ ਕਵਾਂਗੇ, ਜਿੱਥੇ ਗਲਤ ਆ ਗਲਤ ਆ, ਉਹਨੂੰ ਸਾਰੇ ਟੋਕਦੇ ਵੀ ਇਸ ਗੱਲ। ਚਲੋ ਹੌਲੀ ਹੌਲੀ ਬੰਦੇ 'ਚ ਸੁਧਾਰ ਆ ਜਾਂਦਾ। ਤੇ ਸੋ ਸਾਰਿਆਂ ਨੇ ਇਕੱਠ ਕਰਨਾ ਤੇ ਜਿਨ੍ਹਾਂ ਦੇ ਪੈਸੇ ਮੜਵਾਏ ਆ ਏਜੰਟਾਂ ਤੋਂ, ਹਨਾ, ਭਾਨੇ ਨੇ, ਉਹਨਾਂ ਨੇ ਤਾਂ ਜ਼ਰੂਰ ਫੁੱਲ ਇਕੱਠ ਕਰਕੇ ਲਿਆਉਣਾ ਨਾਲ ਆਪਦੇ। ਤੁਸੀਂ ਦੇਖੋ ਹੁਣ ਕਈ ਜਣੇ ਜਿਹੜੇ ਵਿਰੋਧ ਕਰਦੇ ਆ, ਗੁਰਿੰਦਰ ਸਿੰਘ ਰੰਗਰੇਟਾ ਸੀ, ਚੱਲ ਉਹਦੇ ਤੇ ਤਾਂ ਪਰਚਾ ਹੋ ਗਿਆ, ਟਿਕ ਗਿਆ ਉਹ। ਗਿਆਨੀ ਬੂਟਾ ਸਿੰਘ ਆ, ਇੱਕ ਨੈਣਸੀ ਗਰੇਵਾਲ ਆ, ਉਹ ਕਿੰਨਾ, ਹਨਾ, ਮਾੜਾ ਚੰਗਾ ਬੋਲਦੇ ਆ। ਇਹ ਨਹੀਂ ਬੋਲਣਾ ਚਾਹੀਦਾ ਯਾਰ, ਕਿਉਂ ਲੜਾਈ ਕਰੀ ਜਾਂਦੇ ਸੋਸ਼ਲ ਮੀਡੀਆ ਤੇ ਇੱਕ ਵਿਊ ਲੈਣ ਦੇ ਚੱਕਰਾਂ ਵਿੱਚ, ਹਨਾ। ਇਹਨਾਂ ਨੂੰ ਜਿਹੜੇ ਮਾੜਾ ਚੰਗਾ ਬੋਲਦੇ ਆ ਜਾਂ ਪਤਾ ਆਪਣੇ ਵਿੱਚ ਫਰਕ ਪਾਉਂਦੇ ਆ, ਇਹਨਾਂ ਨੂੰ ਬਲੌਕ ਕਰਕੇ ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰ ਦਿਓ। ਜੇ ਆਪਾਂ ਇਹਨਾਂ ਨੂੰ ਵੀਡੀਓ ਨਹੀਂ ਦੇਖਾਂਗੇ ਤਾਂ ਆਟੋਮੈਟਿਕ ਇਹ ਬੋਲਣੋਂ ਹਟ ਜਾਣਗੇ। ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਭਾਨੇ ਦੀ ਸਪੋਰਟ ਜ਼ਰੂਰ ਕਰੋ। ਆਪਾਂ ਦਾ ਆਪਣਾ ਕੰਮ ਆ ਹੱਕ ਸੱਚ ਦੀ ਆਵਾਜ਼ ਉਠਾਉਣਾ ਨਾ। ਜੇ ਕੋਈ ਹੋਰ ਕੋਈ ਜਿੱਥੇ ਏਜੰਟ ਸਹੀ ਹੋਣਗੇ, ਭਾਨਾ ਗਲਤ ਹੋਊਗਾ, ਆਪਾਂ ਉਹ ਵੀ ਗੱਲ ਰੱਖਾਂਗੇ ਮੂਹਰੇ। ਐਂ ਨਹੀਂ ਕਹਿੰਦੇ ਆਪਾਂ ਸਾਰੇ ਏਜੰਟ ਗਲਤ ਆ, ਕੁਛ ਏਜੰਟ ਸਹੀ ਵੀ ਹੁੰਦੇ ਆ। ਜਿਵੇਂ ਕਿ ਅਬੋਹਰ ਵਾਲਾ ਪਰਚਾ ਸੀਗਾ, ਉਹਦੇ ਵਿੱਚ ਪਤਾ ਲੱਗ ਰਿਹਾ ਵੀ ਉਹ ਲੋਕ ਵੀ ਨਹੀਂ ਸਹੀ ਗੱਲ ਸਾਰੀ ਦੱਸਦੇ। ਉਹ ਸਾਰੀ ਗੱਲ ਜੇ ਉਹ ਦੱਸੀ ਹੁੰਦੀ, ਅਰਸ਼ਦੀਪ ਸੀ ਮੁੰਡੇ ਦਾ ਕੀ, ਉਹਨੇ ਸਾਰੀ ਗੱਲ ਭਾਨੇ ਨੂੰ ਦੱਸੀ ਹੁੰਦੀ ਤਾਂ ਉਹ ਪਰਚਾ ਨਹੀਂ ਪੈਂਦਾ ਸੀ, ਕਿਉਂਕਿ ਉਹਦੇ ਵਿੱਚ ਉਹ ਮੁੰਡਾ ਕੈਨੇਡਾ ਜਾ ਕੇ ਮੁੜ ਕੇ ਆਇਆ ਸੀਗਾ। ਜਿੱਥੋਂ ਤੱਕ ਲੱਗਦਾ ਹੈਗਾ ਨਾ ਪੱਖ ਜਾਂ ਵੀਡੀਓ ਸੁਣੀ ਤੋਂ ਪਤਾ ਲੱਗਦਾ ਵੀ ਉਹਦੇ 'ਚ ਏਜੰਟ ਸਹੀ ਹੈ। ਉਹਦੇ ਵਿੱਚ ਵੀ ਹੁਣ ਭਾਨੇ ਨੂੰ ਕੀ ਪਤਾ ਵਿਚਾਰੇ ਨੂੰ ਗੱਲ ਦਾ ਸਾਰੀ ਦਾ ਨਾ, ਜਿਵੇਂ ਉਹਨੂੰ ਕਹਿ ਦਿੰਦੇ ਆ ਭਾਨੇ ਨੂੰ ਉਵੇਂ ਬੁਲਾਈ ਜਾਂਦੇ ਆ। ਸੋ ਭਾਨੇ ਨੂੰ ਵੀ ਸਾਰੀ ਗੱਲ ਦੱਸਿਆ ਕਰੋ। ਏਜੰਟ ਸਾਰੇ ਮਾੜੇ ਨਹੀਂ, ਹਨਾ, ਸਾਰੇ ਸਹੀ ਨਹੀਂ ਹੈਗੇ। ਪੰਜੇ ਉਂਗਲਾਂ ਕਹਿੰਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿਹੜੇ ਸਹੀ ਏਜੰਟ ਆ ਉਹ ਭਾਨੇ ਦੀ ਸਪੋਰਟ ਵੀ ਕਰ ਰਹੇ ਆ।
ਪਰ ਜਿਹੜੇ ਮਾੜੇ ਜਿਹੇ ਹੈਗੇ ਆ, ਤੈਨੂੰ ਪਤਾ ਬਈ ਆਪਾਂ ਸਭ ਨੂੰ ਪਤਾ ਇਹ ਸਿਸਟਮ ਹੀ ਆ ਜਿਹਦੇ ਇਹਦੇ ਵਿੱਚ ਪੈਸਾ ਬਾਹਲਾ ਮੋਟਾ ਬਣਦਾ, ਇਹਦੇ ਵਿੱਚ ਦੋ ਨੰਬਰ ਦਾ ਕੰਮ ਵੱਧ ਕਰਦੇ ਆ। ਜਿਵੇਂ ਹਰਿਆਣੇ ਨੇ ਹੁਣ ਕਾਨੂੰਨ ਬਣਾਇਆ ਹੈ ਨਾ ਵੀ ਜੇ ਕੋਈ ਦੋ ਨੰਬਰ ਦੇ ਜਾਂ ਗਲਤ ਤਰੀਕੇ ਨਾਲ ਕਿਸੇ ਨੂੰ ਬਾਹਰ ਭੇਜੂਗਾ, ਉਹਨੂੰ 10 ਲੱਖ ਰੁਪਇਆ ਜੁਰਮਾਨਾ, ਸ਼ਾਇਦ ਇਦਾਂ ਦਾ ਕੋਈ ਕਾਨੂੰਨ ਬਣਾਇਆ ਗਿਆ ਹੈਗਾ। ਤੇ ਆਪਣੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਇਦਾਂ ਦੇ ਕੋਈ ਕਾਨੂੰਨ ਲਿਆਂਦੇ ਜਾਣ ਪੰਜਾਬ ਦੇ ਵਿੱਚ ਵੀ ਅਜਿਹੇ ਜਿਹੜੇ ਏਜੰਟ ਆ 40-50 ਹਜ਼ਾਰ, ਇਹਨਾਂ ਤੇ ਸ਼ਿਕੰਜਾ ਕਸਿਆ ਜਾਵੇ। ਇਹ ਲੋਕਾਂ ਦੇ, ਬਹੁਤ ਜ਼ਿਆਦਾ ਲੋਕਾਂ ਦੇ ਪੈਸੇ ਫਸੇ ਪਏ ਆ ਤੇ ਹਰੇਕ ਪਿੰਡ ਦੇ ਵਿੱਚ ਹੀ ਹੋ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਹੋਣਗੀਆਂ। ਸੋ ਆਪਣੀ ਤਾਂ ਬੇਨਤੀ ਕਰ ਸਕਦੇ ਆ ਨਾ ਵੀ ਸਾਰੇ ਲੁੱਕ ਕੇ ਨਾ ਰਹੋ, ਸ਼ਰਮ ਨਾ ਮੰਨੋ, ਇਹਦੇ ਵਿੱਚ ਸ਼ਰਮ ਵਾਲੀ ਕੋਈ ਗੱਲ ਨਹੀਂ। ਜੇ ਕਿਸੇ ਦੇ ਪੈਸੇ ਨਾਲ ਕਿਸੇ ਨਾਲ ਠੱਗੀ ਠੋਰੀ ਹੋਈ ਆ, ਉੱਠ ਕੇ ਬੋਲੋ, ਏਜੰਟ ਦੇ ਬਾਰੇ ਬੋਲੋ। ਤੇ ਜ਼ਰੂਰ ਪਰਸੋਂ 3 ਤਰੀਕ ਨੂੰ ਇਕੱਠ ਵੱਧ ਤੋਂ ਵੱਧ ਕਰੋ, ਹਨਾ, ਉਹਨੂੰ ਹੌਸਲਾ ਹੋਊਗਾ ਭਾਨੇ ਨੂੰ। ਜਿਹੜੇ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਪੱਖੀ ਗੱਲ ਕਰਦੇ ਆ, ਉਹਨਾਂ ਦੇ ਹੱਕ ਵਿੱਚ ਬੋਲਿਆ ਕਰੋ, ਠੀਕ ਹੈ, ਉਹ ਚਾਹੇ ਕੋਈ ਵੀ ਹੋਵੇ। ਜਿਵੇਂ ਸੁਖਪਾਲ ਸਿੰਘ ਖਹਿਰਾ ਵਧੀਆ ਇਨਸਾਨ ਆ, ਹਨਾ, ਉਹਦੇ ਹੱਕ 'ਚ ਵੀ ਬੋਲੋ, ਹਨਾ, ਜਦੋਂ ਕਿਤੇ ਲੋੜ। ਉਹਦੇ ਨਾਲ ਵੀ ਆਹੀ ਕੁਛ ਹੋਇਆ ਸੀ, ਜੇਲ੍ਹ 'ਚੋਂ ਆਉਣ ਦਿੱਤਾ ਸੀਗਾ ਤੇ ਦੂਜਾ ਪਰਚਾ ਪਹਿਲਾਂ ਪਾਤਾ ਸੀਗਾ। ਸੋ ਬਾਈ ਮੈਨੂੰ ਲੱਗਦਾ ਮੈਂ ਟਾਈਮ ਵਾਹਵਾ ਲੈ ਗਿਆ, ਹਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਕਿਉਂਕਿ ਇਹ ਇੰਨੇ ਕੁ ਨਾਲ ਸਾਨੂੰ ਹੌਸਲਾ ਮਿਲਦਾ ਰਹਿੰਦਾ। ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਪੇਜ ਨੂੰ ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਦੇ ਉੱਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਤੇ ਪਰਸੋਂ 3 ਤਰੀਕ ਨੂੰ ਇਕੱਠ ਦੁੱਗਣਾ ਤਿੱਗਣਾ ਕਰ ਦਿਓ 29 ਤਰੀਕ ਦੇ ਨਾਲੋਂ, ਜਿਹਦੇ ਨਾਲ ਕਿ ਭਾਨੇ ਨੂੰ ਹੌਸਲਾ ਹੋਵੇ। ਠੀਕ ਹੈ ਜੀ, ਧੰਨਵਾਦ ਜੀ।